ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਤੋਂ ਬਣੇ ਕੇਂਦਰੀ ਮੰਤਰੀ Ravneet Bittu ਦੀ ਹੋਵੇਗੀ ਛੁੱਟੀ। ਜਾਂ ਰਹਿਣਗੇ ਸੁਨੀਲ ਕੁਮਾਰ ਜਾਖੜ, ਜਾਂ ਰਹਿਣਗੇ Ravneet Bittu, ਦੋਨਾਂ ਦੇ ਵਿੱਚੋਂ ਇੱਕ ਪਰਸਨ ਭਾਰਤੀ ਜਨਤਾ ਪਾਰਟੀ ਦੇ ਵਿੱਚ ਲਗਾਤਾਰ ਰਹੇਗਾ, ਕਿਉਂਕਿ ਇਸ ਨੂੰ ਲੈ ਕੇ ਬੜਾ ਵੱਡਾ ਹੰਗਾਮਾ ਹੋ ਗਿਆ ਹੈ। ਇੱਕ ਪਾਸੇ Ravneet Bittu ਪੰਜਾਬ ਦੇ ਹੱਕ ਦੇ ਵਿੱਚ ਆਪਣੇ ਪੱਧਰ ਦੇ ਫੈਸਲੇ ਲੈ ਰਹੇ ਨੇ, ਦੂਸਰੇ ਪਾਸੇ Sunil Kumar jakhar ਜੋ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਮੂੰਹ ਨਹੀਂ ਲਾਇਆ ਜਾ ਰਿਹਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਹਿੰਦੂ ਵੋਟ ਬਹੁਤ ਜ਼ਿਆਦਾ ਪਾਈ ਜਾਂਦੀ ਹੈ ਪੰਜਾਬ ਦੇ ਸਿੱਖ ਵੋਟ ਹੋਣ ਦੇ ਨਾਲ ਨਾਲ। ਇਸ ਕਰਕੇ ਭਾਰਤੀ ਜਨਤਾ ਪਾਰਟੀ ਕਿਸੇ ਵੀ ਪੱਖ ਦੇ ਵਿੱਚ ਜਾ ਕੇ ਅਜਿਹਾ ਫੈਸਲਾ ਨਹੀਂ ਲੈਣਾ ਚਾਹੁੰਦੀ ਕਿ ਜਿਸ ਦੇ ਨਾਲ Ravneet Bittu ਜਾਂ Sunil Kumar jakhar ਦਾ ਨੁਕਸਾਨ ਹੋਵੇ। Sunil Kumar jakhar ਜਿਹੜੇ ਨੇ, ਉਹ ਲਗਾਤਾਰ ਇਹੀ ਗੱਲਾਂ ਕਹਿ ਰਹੇ ਨੇ। ਅੱਜ ਜੇ ਗੱਲ ਕਰੀਏ ਆਂਗਣਵਾੜੀ ਦੀ, ਆਂਗਣਵਾੜੀ ਨੇ ਕਾਲੀਆਂ ਚੁੰਨੀਆਂ ਲੈ ਕੇ ਜਿਹੜੀਆਂ ਮਹਿਲਾਵਾਂ ਵਰਕਰਾਵਾਂ ਨੇ, ਉਹਨਾਂ ਨੇ ਪੰਜਾਬੀ 'ਚ ਤੂੰ ਤੂੰ ਮੈਂ ਮੈਂ ਹੋਈ Ravneet Bittu ਅਤੇ ਆਂਗਣਵਾੜੀ ਵਰਕਰਾਂ ਦੀ, ਕਿਉਂਕਿ ਅੱਜ ਤੋਂ ਲਗਭਗ 25 ਸਾਲ ਪਹਿਲਾਂ ਸੈਂਟਰ ਸਰਕਾਰ ਨੇ ਆਂਗਣਵਾੜੀ ਸਕੂਲ ਦਾ ਜਿਹੜਾ ਗਠਨ ਕੀਤਾ ਸੀ, ਲੇਕਿਨ ਜਿਹੜੇ ਸਹਾਇਕ ਨੇ ਉਹਨਾਂ ਨੂੰ ਹਾਲੇ ਵੀ ਬਣਦੀ ਸੈਲਰੀ ਭਾਰਤੀ ਜਨਤਾ ਪਾਰਟੀ ਵੱਲੋਂ ਨਹੀਂ ਦਿੱਤੀ ਜਾ ਰਹੀ। ਇਸ ਨੂੰ ਲੈ ਕੇ ਅੱਜ ਆਂਗਣਵਾੜੀ ਵਰਕਰਾਂ ਨੇ ਅਤੇ ਉਹਨਾਂ ਦੇ ਪ੍ਰਧਾਨ ਨੇ Ravneet Bittu ਦੇ ਦਫ਼ਤਰ ਦੇ ਸਾਹਮਣੇ ਅਤੇ ਘਰ ਦੇ ਸਾਹਮਣੇ ਯਾਨੀ ਕਿ ਘੇਰ ਕੇ ਮੁਰਦਾਬਾਦ ਦੇ ਨਾਅਰੇ ਲਾਏ। ਘੇਰਿਆ ਗਿਆ Ravneet Bittu ਨੂੰ। Ravneet Bittu ਨੂੰ ਕੋਈ ਜਵਾਬ ਵੀ ਨਹੀਂ ਆਇਆ ਕਿ ਮੈਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬੋਲਾਂ ਜਾਂ ਨਾ ਬੋਲਾਂ। ਇਸ ਨੂੰ ਲੈ ਕੇ ਵੱਡਾ ਬਿਆਨ ਆਇਆ ਹੈ ਕਿ Ravneet Bittu ਦੀ ਇੱਕ ਪਾਸੇ ਤਾਂ ਸੂਬੇ ਦੇ ਪ੍ਰਧਾਨ Sunil Kumar jakhar ਦੇ ਨਾਲ ਨਹੀਂ ਬਣ ਰਹੀ, ਦੂਸਰੇ ਪਾਸੇ ਭਾਰਤ ਜਿਹੜੇ ਪੰਜਾਬ ਦੇ ਲੋਕ ਨੇ ਉਹ Ravneet Bittu ਦੇ ਖਿਲਾਫ ਹੀ ਸੀ ਲੋਕ ਸਭਾ ਦੀਆਂ ਚੋਣਾਂ ਤੋਂ ਲੈ ਕੇ ਹੁਣ ਤੱਕ। ਹੁਣ ਆਂਗਣਵਾੜੀ ਵਾਲਿਆਂ ਨੇ ਵੀ ਜਿਹੜਾ ਸ਼ਿਕੰਜਾ ਕੱਸ ਲਿਆ ਹੈ। Ravneet Bittu ਜਿੱਥੇ ਵੀ ਜਾਣਗੇ, ਉੱਥੇ ਉਹਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਘੇਰਿਆ ਜਾਵੇਗਾ। ਦੱਸ ਦਈਏ ਕਿ Ravneet Bittu ਅਤੇ Sunil Kumar jakhar ਇੱਕ ਦੂਜੇ ਦੇ ਨਾਲ ਖੈਂਬੜਬਾਜ਼ੀ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਨਿਬੇੜਾ ਕਦੋਂ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ Ravneet Bittu ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ, ਭਾਵੇਂ ਉਹ ਰਾਜ ਸਭਾ ਦੇ ਮੈਂਬਰ ਬਣ ਗਏ ਨੇ। ਧੰਨਵਾਦ।